ਪੰਜਾਬ ਦੀ ਧਰਤੀ ਤੇ ਲੋਕ ਮਸਲਿਆਂ ਨੂੰ ਹੱਲ ਕਰਨ ਲਈ ਵੱਖ-ਵੱਖ ਕਿਸਮ ਦੀਆਂ ਪੰਚਾਇਤਾਂ ਤੇ ਗੁਰਮਤਿਆਂ ਦਾ ਆਪਣਾ ਇਤਿਹਾਸ ਹੈ। ਜਦੋਂ ਅਸੀਂ ਇਸ ਦੇ ਉੱਤੇ ਨਿਗਾਹ ਮਾਰਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਇਹ ਪ੍ਰਥਾ ਵੀ ਚੱਲਦੀ ਰਹੀ ਹੈ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੋਈ ਮਤਾ ਪਕਾਓ, ਸਲਾਹ ਕਰੋ, ਉਹਨੂੰ ਗੁਰਮਤਾ ਕਿਹਾ ਜਾਂਦਾ ਹੈ। ਔਰ ਵੱਖ-ਵੱਖ ਧਿਰਾਂ, ਪੰਚਾਇਤਾਂ ਇਕੱਠੇ ਬੈਠ ਕੇ ਕਿਸੇ ਮਸਲੇ ਨੂੰ ਨਿਬੇੜਨ ਲਈ ਤੇ ਸਮਾਜ ਨੂੰ ਅੱਗੇ ਲਿਜਾਣ ਲਈ ਹੋਰ ਵੀ ਲੋਕਤੰਤਰਿਕ ਢੰਗ ਹੈ ਜਿਹੜੇ ਇੱਥੇ ਬਹੁਸੰਮਤੀ, ਸਰਬਸੰਮਤੀ ਦੇ ਢੰਗ ਜਿਹੜੇ ਵਰਤੇ ਜਾਂਦੇ ਰਹੇ ਆ, ਇਹ ਆਪਾਂ ਸਾਰੇ ਜਾਣਦੇ ਹਾਂ। ਤੇ ਪੰਚਾਇਤ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਆਪਣੇ ਹੋਣ ਜਾ ਰਹੀਆਂ, ਇਹਦਾ ਜਿਹੜਾ ਮੌਸਮ ਹੈ, ਜੇ ਉਹਦੇ ਉੱਤੇ ਆਪਾਂ ਨਿਗਾਹ ਮਾਰੀਏ, ਚਾਹੀਦਾ ਤਾਂ ਇਹ ਹੁੰਦਾ ਕਿ ਇਸ ਲੋਕਤੰਤਰੀ ਸਿਸਟਮ ਦੇ ਵਿੱਚ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਲੋਕਾਂ ਨੂੰ ਲੈ ਕੇ ਦਿੱਤਾ ਵੋਟ ਦਾ ਅਧਿਕਾਰ, ਕਿ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਵੋਟਰ ਨੇ ਉਹ ਸ਼ਾਮਲ ਹੋਣ। ਤੇ ਸ਼ਾਮਲ ਉਹ ਤਾਂ ਹੋਣਗੇ ਜੇ ਲੋਕਾਂ ਕੋਲੇ ਵਿਹਲ ਹੋਏਗੀ। ਜਿਹੜਾ ਇਹ ਮੌਸਮ ਹੈ, ਅੱਜ ਤੋਂ ਹੀ ਅਸੀਂ ਵੇਖਦੇ ਹਾਂ ਕਿ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ, ਮਤਲਬ ਝੋਨੇ ਦੀ ਕਟਾਈ ਸ਼ੁਰੂ ਹੋ ਗਈ ਹੈ। ਇਹਦਾ ਮਤਲਬ ਤਾਂ ਕਿਸਾਨ ਖੇਤਾਂ ਦੇ ਵਿੱਚ ਬਿਜ਼ੀ ਹੋ ਗਿਆ, ਖੇਤਾਂ ਦੇ ਵਿੱਚ ਰੁੱਝ ਗਿਆ। ਉਹਦੇ ਨਾਲ ਹੀ ਮਜ਼ਦੂਰ ਹੈ ਜਿਹੜਾ, ਉਹ ਕੁਛ ਖੇਤਾਂ ਦੇ ਵਿੱਚ ਰੁੱਝ ਜਾਏਗਾ, ਕੁਛ ਮੰਡੀਆਂ ਦੇ ਵਿੱਚ ਰੁੱਝ ਜਾਏਗਾ। ਇਹਦੇ ਨਾਲ ਹੀ ਜਿਹੜਾ ਵਪਾਰੀ ਹੈ, ਜਿਹਨੇ ਫਸਲਾਂ ਦੀ ਖਰੀਦੋ ਫਰੋਖਤ ਕਰਨੀ ਹੈ, ਉਹ ਵਪਾਰੀ ਵੀ ਮੰਡੀਆਂ ਦੇ ਵਿੱਚ ਬਿਜ਼ੀ ਹੋ ਜਾਏਗਾ, ਰੁੱਝ ਜਾਏਗਾ। ਜਾਣੀ ਇਹ ਸਾਰੀਆਂ ਧਿਰਾਂ ਰੁੱਝੀਆਂ ਹੋਈਆਂ ਤੇ ਕਿਸੇ ਕੋਲੇ ਵੋਟਾਂ ਬਾਰੇ ਸੋਚਣ ਦੀ ਤਾਂ ਵਿਹਲ ਹੀ ਨਹੀਂ ਹੋਣੀ, ਵੋਟ ਪਾਉਣ ਦੀ ਤਾਂ ਦੂਰ ਦੀ ਗੱਲ ਰਹੀ। ਇਹਦੇ ਨਾਲ ਨਤੀਜਾ ਕੀ ਨਿਕਲੇਗਾ ਕਿ ਜਿਹੜੀ ਵੋਟ ਪਰਸੈਂਟੇਜ ਹੈ ਉਹ ਘਟੇਗੀ, ਲੋਕਾਂ ਦੀ ਸ਼ਮੂਲੀਅਤ ਘਟੇਗੀ। ਜਦੋਂ ਲੋਕ ਇਸ ਲੋਕਤੰਤਰੀ ਧਾਰਾ ਦੇ ਵਿੱਚ ਸ਼ਾਮਲ ਹੀ ਨਹੀਂ ਹੋਣਗੇ ਤੇ ਫਿਰ ਬਈ ਇਸ ਵੇਲੇ ਪਤਾ ਨਹੀਂ ਕਿਉਂ ਇੰਨੀ ਕਾਹਲੀ ਦੇ ਵਿੱਚ ਇਹ ਵੋਟਾਂ ਪਾਉਣ ਦਾ ਇਸੇ ਮੌਸਮ ਨੂੰ ਚੁਣਿਆ ਗਿਆ ਕਿ ਉਧਰੋਂ ਝੋਨਾ ਕੱਟਿਆ ਜਾ ਰਿਹਾ ਹੈ ਤੇ ਝੋਨੇ ਦੇ ਕੱਟਣ ਤੋਂ ਤੁਰੰਤ ਬਾਅਦ ਹੀ ਕਿਸਾਨ ਹੈ ਜਿਹੜੇ ਉਹ ਪਰਾਲੀ ਨੂੰ ਸਮੇਟਣ ਲੱਗ ਜਾਂਦੇ ਨੇ। ਪਰਾਲੀ ਨੂੰ ਸਮੇਟਣ ਤੋਂ ਤੁਰੰਤ ਬਾਅਦ ਅਗਲੀ ਜ਼ਮੀਨ ਦੀ ਉਹ ਵਹਾਈ ਕਰਕੇ, ਜ਼ਮੀਨ ਤਿਆਰ ਕਰਕੇ ਉਹ ਕਣਕ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਕਿੰਨੀ ਦੇਰ ਦਾ ਇਹ ਪ੍ਰੋਸੈਸ ਹੈ ਸਾਰਾ, ਨਾ ਇਹਦੇ ਉੱਤੇ ਸਰਕਾਰ ਨੇ ਸੋਚਿਆ, ਨਾ ਇਲੈਕਸ਼ਨ ਕਮਿਸ਼ਨ ਨੇ। ਤੇ ਦੂਜਾ ਪੱਖ ਜਿਹੜਾ ਮੈਂ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਚੋਣਾਂ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਬੜਾ ਹੈਰਾਨੀਜਨਕ, ਗੁੱਸਾ ਆਉਂਦਾ ਹੈ ਇਸ ਸਿਸਟਮ ਨੂੰ ਦੇਖ ਕੇ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਹੱਦਾਂ ਮਿੱਥੀਆਂ ਜਾਂਦੀਆਂ ਹੁੰਦੀਆਂ ਨੇ ਕਿ ਜੇ ਕਿਸੇ ਨੇ ਪੰਚ ਦੀ ਚੋਣ ਲੜਨੀ ਹੈ ਤੇ ਪੰਚ ਇੰਨੇ ਹਜ਼ਾਰ ਰੁਪਇਆ ਖਰਚ ਕਰ ਸਕਦਾ ਆਪਣੇ ਇਲੈਕਸ਼ਨ ਦੇ ਉੱਤੇ, ਸਰਪੰਚ ਹੈ ਜਿਹੜਾ ਉਹ 40,000 ਰੁਪਇਆ ਖਰਚ ਕਰ ਸਕਦਾ ਹੁੰਦਾ ਹੈ। ਇਸੇ ਤਰ੍ਹਾਂ ਐਮਐਲਏ ਲਈ ਤੇ ਐਮਪੀ ਲਈ ਹੁੰਦਾ ਕਿ ਇੰਨੇ ਲੱਖ ਰੁਪਇਆ ਉਹ ਚੋਣ ਸਿਸਟਮ ਦੇ ਉੱਤੇ, ਪ੍ਰਣਾਲੀ ਦੇ ਉੱਤੇ ਖਰਚ ਕਰ ਸਕਦਾ, ਇਸ ਤੋਂ ਵੱਧ ਉਹ ਖਰਚ ਕਰ ਨਹੀਂ ਸਕਦਾ। ਤੇ ਕੱਲੀ ਕੱਲੀ ਚੀਜ਼ ਦਾ ਕਿ ਕਿੰਨੇ ਦੇ ਇਸ਼ਤਿਹਾਰ ਛਪਾਏ, ਕਿੰਨੇ ਦੀਆਂ ਕੁਰਸੀਆਂ ਡਾਹੀਆਂ, ਐਮਐਲਏ ਦੇ ਇਲੈਕਸ਼ਨ ਦੇ ਵਿੱਚ ਵੀ, ਐਮਪੀ ਦੇ ਇਲੈਕਸ਼ਨ 'ਚ ਵੀ, ਸਰਪੰਚਾਂ ਦੇ ਇਲੈਕਸ਼ਨ 'ਚ ਵੀ ਇਹ ਇਲੈਕਸ਼ਨ ਕਮਿਸ਼ਨ ਨੂੰ ਹਿਸਾਬ ਦੇਣਾ ਪੈਂਦਾ ਡੇਲੀ ਦਾ, ਹਰ ਰੋਜ਼।
ਤਾਂ ਜਦੋਂ ਅਸੀਂ ਸਰਪੰਚੀ ਦੀ ਇਲੈਕਸ਼ਨ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਜਿਹੜੀ ਖਰਚੇ ਦੀ ਹੱਦ ਮਿੱਥੀ ਹੈ, ਉਹ ਮਿੱਥੀ ਹੈ 40,000 ਰੁਪਇਆ। ਯਾਨੀ ਇੱਕ ਸਰਪੰਚੀ ਦਾ ਕੈਂਡੀਡੇਟ ਹੈ, ਜਿਹੜਾ ਉਮੀਦਵਾਰ ਹੈ, ਉਹ ਆਪਣੀ ਚੋਣ ਦੇ ਉੱਤੇ, ਇਸ ਟੋਟਲ ਚੋਣ ਪ੍ਰਣਾਲੀ ਦੇ ਉੱਤੇ 40,000 ਤੋਂ ਵੱਧ ਖਰਚਾ ਕਰ ਨਹੀਂ ਸਕਦਾ। ਪਰ ਖਬਰਾਂ ਜਿਹੜੀਆਂ ਆ ਰਹੀਆਂ ਨੇ, ਉਹ ਇਧਰੋਂ ਗੁਰਦਾਸਪੁਰ ਤੋਂ ਇੱਕ ਖਬਰ ਆਉਂਦੀ ਹੈ, ਪਿੰਡ ਹਰਦੋਵਾਲ ਤੋਂ। ਉਹ ਕਹਿੰਦਾ ਜੀ ਅਸੀਂ 2 ਕਰੋੜ ਦੀ ਬੋਲੀ ਦਿੰਨੇ ਆ, ਜੇ 2 ਕਰੋੜ ਤੋਂ ਵੀ ਵੱਧ ਲੱਗ ਜੂ, ਉਹ ਵੀ ਖਰਚ ਕਰ ਦਿਆਂਗੇ। ਇਧਰੋਂ ਗਿੱਦੜਬਾਹੇ ਵੱਲੋਂ ਆਉਂਦੀ ਹੈ ਕਿ ਅਸੀਂ 35 ਲੱਖ ਤੇ 50,000 ਚ ਬੋਲੀ ਚੜ੍ਹ ਗਈ ਹੈ ਸਾਡੇ। ਇੱਕ ਪਿੰਡ ਦੇ ਵਿੱਚੋਂ 60 ਲੱਖ ਦੀ ਆਵਾਜ਼ ਆ ਰਹੀ ਹੈ, ਇੱਕ ਪਿੰਡ ਦੇ ਵਿੱਚੋਂ 2 ਕਿੱਲੇ ਪਿੰਡ ਦੇ ਨਾਂ ਕਰਾਉਣ ਦੀ ਆਵਾਜ਼ ਆ ਰਹੀ ਹੈ, ਇੱਕ ਪਿੰਡ ਦੇ ਵਿੱਚੋਂ 21,000 ਰੁਪਈਆ ਕੁੜੀਆਂ ਦੇ ਵਿਆਹ ਦੇ ਉੱਤੇ ਸ਼ਗਨ ਦੇਣ ਦੀ ਆਵਾਜ਼ ਆ ਰਹੀ ਹੈ। ਇਸ ਤਰ੍ਹਾਂ ਦੀਆਂ ਹੋਰ ਆਵਾਜ਼ਾਂ ਵੀ ਸੁਣਨ ਨੂੰ ਮਿਲ ਰਹੀਆਂ। ਤਾਂ ਫਿਰ ਸੋਚੋ ਲੋਕੋ ਕਿ ਉਹਦੇ ਉੱਤੇ ਖਰਚ ਕਰਨ ਦੀ ਇੱਕ ਉਮੀਦਵਾਰ ਨੂੰ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਗਿਆ ਹੈ, ਉਹ ਤਾਂ ਹੈਗੀ ਹੈ 40,000 ਰੁਪਏ ਦੀ, ਤੇ ਖਰਚੇ ਜਾ ਰਹੇ ਨੇ ਸ਼ਰੇਆਮ ਬੋਲੀ ਦੇ ਕੇ 2-2 ਕਰੋੜ ਰੁਪਈਆ। ਤਾਂ ਇਹ ਵਰਤਾਰਾ ਕੀ ਹੈ? ਇਹਦੇ ਉੱਤੇ ਨੰਬਰ 1 ਦੇ ਉੱਤੇ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਉਸੇ ਟਾਈਮ ਕਿ ਜਿਹੜੇ ਲੋਕ ਇਸ ਤਰ੍ਹਾਂ ਲੋਕਤੰਤਰ ਦੀ ਬੋਲੀ ਲਾ ਕੇ ਉਹਨੂੰ, ਪੰਚਾਇਤ ਨੂੰ ਜਾਂ ਲੋਕਤੰਤਰ ਨੂੰ ਹਥਿਆਉਣਾ ਚਾਹੁੰਦੇ ਨੇ, ਪੰਚਾਇਤ ਨੂੰ ਹਥਿਆਉਣਾ ਚਾਹੁੰਦੇ ਨੇ, ਉਹ ਫਿਰ 40,000 ਵਾਲੀ ਜਿਹੜੀ ਸ਼ਰਤ ਹੈ ਉਹਦਾ ਕੀ ਬਣਿਆ? ਇਹ ਕਾਨੂੰਨ ਦਾ ਕੀ ਬਣਿਆ? ਇਹ ਕੀ ਵਰਤਾਰਾ ਚੱਲ ਰਿਹਾ ਹੈ? ਇਹਦੇ ਉੱਤੇ ਜਿੱਥੇ ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਬਣਦਾ ਹੈ, ਉੱਥੇ ਜਿਹੜੇ ਸੂਝਵਾਨ, ਸਿਆਣੇ, ਸੰਜੀਦਾ ਲੋਕ ਨੇ, ਗੰਭੀਰ ਸੋਚ ਰੱਖਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਸੋਚਣਾ ਬਣਦਾ ਹੈ ਕਿ ਇਹ ਲੋਕਤੰਤਰ ਕਿੱਧਰ ਨੂੰ ਜਾ ਰਿਹਾ ਹੈ। ਤੇ ਜੇ ਇਸੇ ਪਾਸੇ ਨੂੰ ਇਹ ਵਰਤਾਰਾ ਚੱਲਦਾ ਰਿਹਾ, ਤਾਂ ਇੱਕ ਦਿਨ ਜੇ ਅਸੀਂ ਫਿਰ ਵੱਡੇ ਪੱਧਰ ਦੇ ਉੱਤੇ ਇਹ ਦੋਸ਼ ਲਾਉਂਦੇ ਆ ਕਿ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ ਬਈ, ਉਹ ਆਪਣੀ ਮਰਜ਼ੀ ਦੀਆਂ ਸਰਕਾਰਾਂ ਬਣਾਉਂਦੇ ਨੇ, ਫਿਰ ਇਹ ਵਰਤਾਰਾ ਤਾਂ ਹੁਣ ਪਿੰਡਾਂ ਤੱਕ ਥੱਲੇ ਤੱਕ ਆ ਗਿਆ। ਜੇ ਇਹ ਵਰਤਾਰਾ ਥੱਲੇ ਤੱਕ ਆ ਗਿਆ, ਫਿਰ ਹੇਠਾਂ ਤੋਂ ਲੈ ਕੇ ਉੱਪਰ ਤੱਕ ਵੱਡੀ ਪੰਚਾਇਤ ਹੈ ਜਿਹੜੀ, ਜਿਹਦਾ ਮੁਖੀ ਪ੍ਰਧਾਨ ਮੰਤਰੀ ਹੁੰਦਾ ਹੈ, ਜੇ ਉੱਥੋਂ ਤੱਕ ਪੈਸੇ ਵਾਲਿਆਂ ਦੀ ਸਰਦਾਰੀ ਹੋ ਗਈ, ਤਾਂ ਫਿਰ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਯਾਦ ਆਉਂਦੀ ਹੈ ਕਿ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਇੱਕ ਪਾਸੇ ਉਹ ਲੋਕ ਹੋਣਗੇ ਫਿਰ ਜਿਹੜੀਆਂ ਤੁਹਾਡੀਆਂ ਗਰੰਟਾਂ, ਤੁਹਾਡਾ ਕਮਾਇਆ ਹੋਇਆ ਧਨ ਹੈ ਜਿਹੜਾ, ਉਹ ਆਪਣੀ ਮਨਮਰਜ਼ੀ ਦੇ ਨਾਲ ਆਪਣੇ ਉੱਤੇ ਖਰਚ ਕਰਿਆ ਕਰਨਗੇ। ਤੁਸੀਂ ਤਾਂ ਸਿਰਫ ਵੋਟ, ਹੁਣ ਤੁਹਾਨੂੰ ਤਾਂ ਵੋਟਾਂ 'ਚੋਂ ਵੀ ਪਾਸੇ ਕੀਤਾ ਜਾ ਰਿਹਾ ਕਿ ਸਾਨੂੰ ਤੁਹਾਡੀ ਵੋਟ ਦੀ ਵੀ ਲੋੜ ਨਹੀਂ। ਦੋ ਬੰਦੇ ਇਕੱਠੇ ਹੁੰਦੇ ਆ, ਬੋਲੀ ਲਾਉਂਦੇ ਆ, ਲਓ ਜੀ ਇਹਦੇ ਹੱਕ 'ਚ ਬੋਲੀ ਟੁੱਟ ਗਈ ਤੇ ਇਹ ਲੈ ਗਿਆ ਸਰਪੰਚੀ। ਤੁਹਾਡੀ ਤਾਂ ਹੁਣ ਵੋਟ ਦੀ ਲੋੜ ਵੀ ਨਹੀਂ ਰਹਿ ਗਈ ਹੈਗੀ, ਤੁਹਾਨੂੰ ਵੋਟ ਦੀ ਪ੍ਰਕਿਰਿਆ 'ਚੋਂ ਲਾਂਭੇ ਕਰ ਦਿੱਤਾ ਗਿਆ। ਤੋ ਇਸ ਕਰਕੇ ਸੋਚਣਾ ਬਣਦਾ ਹੈ ਕਿ ਲੋਕਤੰਤਰ ਮਜ਼ਬੂਤ ਕਿਵੇਂ ਹੋਵੇ, ਤੇ ਉਹ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ, ਉਹਦੀ ਰਾਖੀ ਕਰਨੀ ਆਮ ਲੋਕਾਂ ਦੀ ਹੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਤਕੜੇ ਬੰਦੇ ਹਮੇਸ਼ਾ ਹੀ, ਉਹ ਮੁਹਾਵਰਾ ਬਾਰ-ਬਾਰ ਯਾਦ ਆਉਂਦਾ ਕਿ ਤਕੜੇ ਦਾ ਸੱਤੀ ਵੀਹ ਸੌ। ਮਿੱਤਰੋ, ਇਹ ਮੁਹਾਵਰਾ ਸਾਨੂੰ ਖਤਮ ਕਰ ਦੇਣਾ ਚਾਹੀਦਾ ਹੈ। ਇਹ ਕਿੰਨੀ ਕੁ ਦੇਰ ਚੱਲਦਾ ਰਹੇਗਾ? ਤੇ ਇਹ ਜਿਹੜਾ ਇੱਕ ਬੋਲੀ ਲਿਖੀ ਹੈ ਸਾਡੇ ਕਲਾਕਾਰ ਜਗਸੀਰ ਨੇ, ਉਹ ਕਹਿੰਦਾ, ਪੈਸੇ ਵਾਲਿਆਂ ਦੀ ਸਰਦਾਰੀ ਵਿੱਚ ਪੰਚਾਇਤਾਂ ਦੇ। ਨਹੀਂ ਯਾਰ, ਬੁੱਧੀਜੀਵੀ ਲੋਕਾਂ ਦੀ ਸਰਦਾਰੀ ਹੋਣੀ ਚਾਹੀਦੀ ਹੈ ਵਿੱਚ ਪੰਚਾਇਤਾਂ ਦੇ, ਪੈਸੇ ਵਾਲਿਆਂ ਦੀ ਨਹੀਂ। ਪੈਸੇ ਤਾਂ ਬਹੁਤ ਲੋਕਾਂ ਕੋਲੇ ਪਏ ਹੈਗੇ ਹੈਗੇ, ਪਰ ਉਹ ਲੋਕ ਸੇਵਾਦਾਰ ਨਹੀਂ ਹੋ ਸਕਦੇ ਹੈਗੇ। ਇੰਨੀ ਬੇਨਤੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦਾ, ਇਹਨਾਂ ਨੂੰ ਗਾਂਹ ਵੰਡੋ। ਜੇ ਚੰਗੀ ਲੱਗਦੀ ਹੈ ਗੱਲ, ਲੋਕਾਂ ਦੇ ਵਿੱਚ ਪ੍ਰਚਾਰ ਲੈ ਕੇ ਜਾਓ। ਆਓ ਆਪਣੇ ਪਿੰਡਾਂ ਦੀ ਰਾਖੀ ਕਰੀਏ, ਲੋਕਤੰਤਰ ਦੀ ਰਾਖੀ ਕਰੀਏ, ਆਪਣੇ ਪੰਜਾਬ ਨੂੰ ਬਚਾਈਏ। ਨਸ਼ਿਆਂ ਤੋਂ ਰਹਿਤ ਤੇ ਜਾਤਾਂ ਧਰਮਾਂ ਦੇ ਧੜਿਆਂ ਤੋਂ ਰਹਿਤ ਹੋ ਕੇ ਅਸੀਂ ਇਹ ਜਿਹੜੀ ਹੈਗੀ ਪ੍ਰਕਿਰਿਆ ਹੈ, ਇਹਦੇ ਉੱਤੇ ਪਹਿਰਾ ਦਈਏ, ਤਾਂ ਜੋ ਜਿਹੜਾ ਚੋਣਾਂ ਵੇਲੇ ਸਾਨੂੰ ਜਾਤਾਂ ਗੋਤਾਂ, ਲਾਣਾ ਕਿਹੜੇ ਲਾਣੇ ਚੋਂ ਹੈ, ਜਾਂ ਪੈਸੇ ਦੇ ਜ਼ੋਰ ਤੇ, ਨਸ਼ੇ ਦੇ ਜ਼ੋਰ ਦੇ ਉੱਤੇ, ਜਾਂ ਫਿਰ ਵੱਡੀਆਂ ਵੋਟਾਂ ਹੋਣ, ਛੋਟੀਆਂ ਹੋਣ, ਇਹ ਸਾਰੇ ਜਿਹੜੇ ਫਾਰਮੂਲੇ ਲਾਏ ਜਾਂਦੇ ਆ, ਉਹਨਾਂ ਨੂੰ ਫੇਲ ਕਰਨਾ ਆਪਾਂ। ਤੇ ਮੇਰੀ ਬੇਨਤੀ ਹੈ ਕਿ ਜੇ ਗੱਲ ਚੰਗੀ ਲੱਗਦੀ ਹੈ, ਇਹਨੂੰ ਗਾਂਹ ਵੰਡ ਦਿਓ, ਇਹਨੂੰ ਸ਼ੇਅਰ ਕਰ ਦਿਓ, ਨਹੀਂ ਇੱਥੇ ਹੀ ਛੱਡ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।